ਹਾਂਜੀ ਬਿਰਦੀ ਸਾਹਿਬ, ਮੈਂ ਕਿਹਾ ਇਹ ਆਪਣਾ ਮੇਨ ਗੇਟ ਆ ਗਿਆ ਜੀ। ਮੇਨ ਗੇਟ ਤੋਂ ਆਪਾਂ ਐਂਟਰ ਕਰ ਗਏ ਆਪਾਂ, ਆ ਵੁਡਨ ਡੈਕ ਆ ਗਿਆ, ਵੁਡਨ ਡੈਕ 'ਚੋਂ ਆਪਾਂ ਲੌਬੀ 'ਚ ਆਪਾਂ ਐਂਟਰ ਕਰ ਗਏ ਜੀ ਆਪਾਂ। ਇਹ ਆਪਣੇ ਕੋਲ ਕਿਚਨ ਆ ਗਈ, ਓਪਨ ਕਿਚਨ ਆ ਗਈ, ਨਾਲ ਵਿਦ ਬ੍ਰੇਕਫਾਸਟ ਟੇਬਲ ਆ ਗਿਆ ਜੀ ਆਪਣਾ, ਠੀਕ ਹੈ। ਇਹ ਆਪਣੇ ਕੋਲ ਡਰਾਇੰਗ ਰੂਮ ਆ ਗਿਆ, ਡਰਾਇੰਗ ਰੂਮ ਦੇ ਨਾਲ ਵਿੰਡੋਜ਼ ਆ ਗਈਆਂ, ਵੇਵ ਵਿੰਡੋਜ਼ ਲੱਗ ਜਾਣਗੀਆਂ, ਸਾਰੀਆਂ ਵਿੰਡੋ ਦੇ ਵਿੱਚੋਂ ਨੈਚੁਰਲ ਲਾਈਟ ਆਊਗੀ ਆਪਣੇ ਕੋਲ।
ਤੇ ਆ ਕੀ ਚੀਜ਼ ਹੈ ਇਹ?
ਇਹ OTS ਆ, ਇਹ ਓਪਨ ਟੂ ਸਕਾਈ, ਜਿਵੇਂ ਕ੍ਰੋਸਿੰਗ ਇਨਡੋਰ ਗ੍ਰੀਨ ਏਰੀਆ design ਕਰਦੇ ਨਾ ਆਪਾਂ ਲੌਬੀ ਦੇ ਵਿੱਚ, ਆਪਾਂ ਵੀ ਪੂਰੀ ਨੈਚੁਰਲ ਲਾਈਟ ਉੱਪਰੋਂ ਥੱਲੇ ਆਵੇ ਜੀ ਆਪਾਂ ਨੂੰ। ਇਹ ਇਨਡੋਰ ਗ੍ਰੀਨ ਏਰੀਆ ਡਿਜ਼ਾਈਨ ਕੀਤਾ ਹੋਇਆ। ਇਹ ਲੌਬੀ ਏਰੀਆ ਆ ਗਿਆ ਆਪਣੇ ਕੋਲ ਸਾਰਾ ਸਾਰਾ ਜੀ ਆਪਣੇ ਕੋਲ। ਬਿਰਦੀ ਸਾਹਿਬ, ਮੈਂ ਕੋਠੀ ਤੁਹਾਡੀ ਸਮਝਾ ਰਿਹਾ, ਤੁਹਾਡਾ ਧਿਆਨ ਇੱਧਰ ਨਹੀਂ ਹੈਗਾ, ਤੁਹਾਡਾ ਧਿਆਨ ਕਿਤੇ ਹੋਰ ਆ ਜੀ ਕਿਤੇ। ਕੀ ਗੱਲ ਕੀ ਹੈ ਜੀ?
ਅਜੇ ਆਪਾਂ ਨਾ ਬਿਆਨਾ ਹੀ ਹੋਇਆ, ਪੇਮੈਂਟ ਆਉਣ ਨੂੰ ਤਾਂ ਘੱਟੋ ਘੱਟ ਮੇਰੇ ਹਿਸਾਬ ਨਾਲ 3 ਮਹੀਨੇ ਹੋਰ ਲੱਗ ਜਾਣੇ ਆ, ਤੇ ਸਾਰਾ ਕੁਝ ਤਾਂ ਫਿਰ ਉਦੋਂ ਹੀ ਸ਼ੁਰੂ ਕਰਨਾ ਪਊਗਾ।
ਪੇਮੈਂਟ ਦੀ ਤਾਂ ਕੋਈ ਗੱਲ ਨਹੀਂ ਹੈਗੀ, ਉਹ ਤਾਂ ਜੇ ਹੁਣ ਤੁਸੀਂ ਬਿਆਨਾ ਕੀਤਾ, ਚਲੋ ਪੇਮੈਂਟ ਆਉਣੀ ਆ। ਕਿਸੇ ਰਿਸ਼ਤੇਦਾਰ, ਕਿਸੇ ਭੈਣ ਭਾਈ, ਕਿਸੇ ਮਿੱਤਰ ਤੋਂ ਆਪਾਂ ਪੇਮੈਂਟ ਫੜ ਲਓ, ਆਪਾਂ ਕੁਛ ਟਾਈਮ ਬਾਅਦ ਕੁਛ ਨਾ ਕੁਛ ਪੇਮੈਂਟ ਵਾਪਸ ਕਰ ਦਿਓ ਜੀ। ਕੁਛ ਨਾ ਕੁਛ ਤਾਂ ਕੰਮ ਚਲਾਈਏ ਨਾ ਜੀ ਆਪਾਂ, ਤਾਂ ਹੀ ਕੰਮ ਆਪਣਾ ਨੇੜੇ ਲੱਗੂਗਾ ਜੀ।
ਉਹ ਐਸੇ ਗੱਲ ਦਾ ਤਾਂ ਸਿਆਪਾ ਹੈਗਾ, ਮੈਂ ਆਪਣੇ ਕਿਹੜੇ ਰਿਸ਼ਤੇਦਾਰ, ਕਿਹੜੇ ਭੈਣ ਭਾਈ, ਕਿਹੜੇ ਮਿੱਤਰ ਕੋਲੇ ਨਹੀਂ ਗਿਆ। ਆ ਉੱਤੋਂ ਅਗਲੇ ਨੇ ਮਦਦ ਨਹੀਂ ਕੀਤੀ, ਇੱਕ ਦੇ ਬਦਲੇ 100 ਸਲਾਹਾਂ ਦੇਤੀਆਂ। ਅੱਧਿਆਂ ਨੇ ਤਾਂ ਮਿਹਣੇ ਵੀ ਮਾਰਤਾ ਵੀ ਜੇ ਪੱਲੇ ਨਹੀਂ ਧੇਲਾ ਕਰਦਾ ਮੇਲਾ ਮੇਲਾ, ਜਦੋਂ ਪੈਸੇ ਉਦੋਂ ਤੂੰ ਜ਼ਰੂਰੀ ਫਾਹਾ ਲੈਣਾ, ਅੱਡੀਆਂ ਚੱਕ ਕੇ ਪਾ ਚਾਦਰ, ਕਹਿੰਦੇ ਦੇਖ ਕੇ ਪੈਰ ਪਸਾਰੋ। ਇਦਾਂ ਦੀਆਂ 20 ਗੱਲਾਂ ਉਹਨਾਂ ਨੇ ਸੁਣਾਤੀਆਂ, ਪਰ ਮਦਦ ਨਹੀਂ ਕਿਸੇ ਨੇ ਕੀਤੀ ਹੈਗੀ। ਪਹਿਲਾਂ ਤਾਂ ਜਦੋਂ ਉਹਨਾਂ ਨੂੰ ਗਿਆ ਤਾਂ ਇਹ ਲੱਗਿਆ ਨਾ ਵੀ ਕੋਈ ਇਹ ਪੈਸੇ ਮੰਗਣ ਆਇਆ, ਆਪਦੀਆਂ ਘੱਟੋ ਘੱਟ 1000 ਮਜਬੂਰੀਆਂ ਸੁਣਾਤੀਆਂ, ਹੱਥ ਤੰਗ ਹੈ ਜੀ, ਇੱਧਰ ਪੈਸੇ ਲੱਗ ਗਏ ਜੀ, ਉੱਧਰ ਹੋ ਗਿਆ ਜੀ, ਆਹ ਹੋ ਗਿਆ, ਮਤਲਬ ਟਾਲ ਮਟੋਲ ਕਰਨਾ ਉਹਨਾਂ ਨੇ ਪਹਿਲਾਂ ਮਨ ਬਣਾ ਹੀ ਦਿੱਤਾ। ਬਸ ਕੀ ਦੱਸਾਂ, ਜਿੱਦਾਂ ਮੈਂ ਮਨ ਜੇ ਸਮਝਾ ਕੇ ਮਨ ਮਾਰ ਕੇ ਆਇਆ ਨਾ, ਇੱਕ ਗੁੱਸਾ ਵੀ ਚੜ੍ਹਦਾ ਉਹਨਾਂ ਤੇ ਘੱਟ, ਆਪਦੇ ਆਪ ਤੇ ਵੱਧ। ਉਹ ਤਾਂ ਹੀ ਮੈਂ ਤੁਹਾਨੂੰ ਕਹਿਣਾ ਭੁਪਿੰਦਰ ਜੀ, ਨਕਸ਼ਾ ਤੁਹਾਡਾ ਬਹੁਤ ਹੀ ਵਧੀਆ, ਪਰ ਅਜੇ ਆਪਾਂ ਨੂੰ 2-3 ਮਹੀਨੇ ਲਈ ਲੇਟ ਕੰਮ ਸ਼ੁਰੂ ਕਰਨਾ ਪਊਗਾ। ਹਜੇ ਤਾਂ ਨਾ ਉਹਨਾਂ ਸਾਰਿਆਂ ਨੇ ਮਿਲ ਕੇ ਮੈਨੂੰ ਟੈਨਸ਼ਨ ਹੀ ਬਹੁਤ ਪਾਤੀ।
ਨਾ ਤੁਹਾਡੇ ਨਾਲ ਕਿਹੜਾ ਅਲੱਗ ਹੋਈ ਆ? ਇਹ ਤਾਂ ਰਿਸ਼ਤੇਦਾਰਾਂ ਦਾ ਅਸੂਲ ਹੀ ਆ ਵੀ ਬੱਤਾ ਵੱਧ ਦਿੰਦੇ ਨੇ, ਹੈਲਪ ਘੱਟ ਕਰਦੇ ਨੇ। ਇੰਨੀ ਭਲਾ ਟੈਨਸ਼ਨ ਲੈਣ ਦੀ ਕੀ ਲੋੜ ਆ?
ਤੂੰ ਜੋ ਮਰਜ਼ੀ ਕਹਿ, ਟੈਨਸ਼ਨ ਤਾਂ ਬੰਦੇ ਨੂੰ ਹੋ ਹੀ ਜਾਂਦੀ ਹੈ। ਆ ਸਾਰਿਆਂ ਦੀ ਆਪਾਂ ਕਿੰਨੀ ਮਦਦ ਕਰਦੇ ਰਹੇ ਆ, ਔਖੇ ਟਾਈਮ ਬਰਾਬਰ ਖੜਦੇ ਰਹੇ ਆ ਕਿ ਨਹੀਂ? ਹੁਣ ਜੇ ਆਪ ਮੰਗੀਏ ਤਾਂ ਦਿਲ ਨੂੰ ਦੁੱਖ ਤਾਂ ਲੱਗਦਾ ਹੀ ਆ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਆਹ ਮੰਗਣ ਦੀ ਲੋੜ ਹੀ ਨਹੀਂ, ਟੈਨਸ਼ਨ ਤਾਂ ਤੁਸੀਂ ਆਪਦੇ ਆਪ ਹੀ ਲਈ ਹੋਈ ਆ। ਕੰਮ ਭੋਰਾ ਆਪਾਂ ਲੇਟ ਸ਼ੁਰੂ ਕਰ ਲਾਂਗੇ।
ਉਹ ਠੀਕ ਹੈ, ਕੰਮ ਤਾਂ ਲੇਟ ਕਰ ਹੀ ਲਵਾਂਗੇ, ਹੋਰ ਵੀ ਹੱਲ ਹੋ ਜੂ, ਪਰ ਆ ਜਿਹੜੀਆਂ ਭੈਣ ਭਾਈਆਂ ਰਿਸ਼ਤੇਦਾਰਾਂ ਦੀਆਂ ਕਹੀਆਂ ਹੋਈਆਂ ਗੱਲਾਂ ਨੇ ਨਾ, ਉਹ ਚੁਭਣੋਂ ਤਾਂ ਨਹੀਂ ਹਟਣੀਆਂ। ਮੇਰੇ ਤਾਂ ਦਿਲ 'ਚ ਇਹ ਆਇਆ ਵੀ ਜੇ ਔਖੇ ਟਾਈਮ ਕਿਸੇ ਨੇ ਨਾਲ ਨਹੀਂ ਖੜਨਾ ਤਾਂ ਸੌਖੇ ਟਾਈਮ ਦਿਨ ਤਿਉਹਾਰ ਤੇ ਭੀੜ ਇਕੱਠੀ ਕਰਨ ਦਾ ਕੀ ਫਾਇਦਾ ਫਿਰ? ਸਬਰ ਤਾਂ ਮੈਂ ਕਰ ਹੀ ਲਊ, ਪਰ ਇਸੇ ਬਹਾਨੇ ਸਾਰੇ ਰਿਸ਼ਤੇਦਾਰ ਭੈਣ ਭਾਈ ਅਜਮਾਏ ਤਾਂ ਗਏ ਨਾ।
ਹੋਰ ਗੱਲ ਤਾਂ ਤੁਹਾਡੀ ਸਹੀ ਆ।
ਨਾ ਤੈਨੂੰ ਕੀ ਹੋ ਗਿਆ? ਟੈਨਸ਼ਨ ਮੈਨੂੰ ਪਈ ਹੋਈ ਆ। ਆ ਤੂੰ ਆ ਮਾਚਿਸ ਚੱਕੀ ਫਿਰਦੀ ਆ, ਲਾਈਟਰ ਕਿੱਥੇ ਗਿਆ? ਉਹਨੂੰ ਯੂਜ਼ ਕਰਤਾ।
ਲਾਈਟਰ ਤਾਂ ਆਪਣਾ ਖਰਾਬ ਹੋ ਗਿਆ, ਮੈਂ ਦੁੱਧ ਉਬਾਲਣਾ ਸੀ। ਆ ਇੰਨੀ ਔਖੀ ਹੋ ਕੇ ਮੈਂ ਮਾਚਿਸ ਲੱਭੀ ਤੇ ਉੱਪਰੋਂ ਉਹ ਵੀ ਸਲਾਬੀ ਹੋਈ।
ਪਹਿਲਾਂ ਤਾਂ ਮੈਂ ਇਹਨੂੰ ਧੁੱਪ 'ਚ ਰੱਖ ਕੇ ਸੁਕਾਉਣ ਦੀ ਕੋਸ਼ਿਸ਼ ਕੀਤੀ ਤੇ ਹੁਣ ਮੈਂ ਦੇਖ ਰਹੀ ਹਾਂ ਜਲਾ ਜਲਾ ਲੱਗੀ ਹੋਈ ਆ ਟਰਾਈ ਕਰਨ, ਪਰ ਇਹ ਜਲਦੀ ਹੋਈ ਨਹੀਂ ਹੈਗੀ। ਤੇ ਹੁਣ ਤਾਂ ਮੈਂ ਆਖਰ ਇਹੀ ਸੋਚਿਆ ਵੀ ਇਹਨੂੰ ਨਾ ਮੈਂ ਹੁਣ ਡਸਟਬਿਨ 'ਚ ਸੁੱਟ ਦੇਵਾਂ। ਕੁਛ ਸਮਝ ਆਈ ਗੱਲ? ਕੀ ਸੋਚੀ ਪੈ ਗਏ? ਅੱਜ ਕੱਲ ਰਿਸ਼ਤੇ ਵੀ ਆ ਸਲਾਬੀ ਮਾਚਿਸ ਵਾਂਗੂ ਹੋਏ ਪਏ ਆ। ਪਹਿਲਾਂ ਤਾਂ ਹਰ ਹੀਲਾ ਵਰਤ ਕੇ ਆ ਮਾਚਿਸ ਵਾਂਗੂ ਰਿਸ਼ਤਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰੋ, ਤੇ ਜੇ ਹਜ਼ਾਰ ਕੋਸ਼ਿਸ਼ਾਂ ਦੇ ਬਾਅਦ ਵੀ ਮਸਲਾ ਨਹੀਂ ਸੁਲਝ ਰਿਹਾ ਤਾਂ ਉਹਨੂੰ ਢੱਠੇ ਖੂਹ 'ਚ ਜਾਣ ਦਿਓ। ਭਲਾ ਆਪ ਟੈਨਸ਼ਨ ਲੈਣ ਦੀ ਕੀ ਲੋੜ ਆ? ਕਿਸੇ ਸਿਆਣੇ ਨੇ ਕਿਹਾ, ਪਰ ਇਹ ਨਹੀਂ ਪਤਾ ਵੀ ਕਿਹੜੇ ਸਿਆਣੇ ਨੇ ਕਿਹਾ, ਵੀ ਜੇ ਰਿਸ਼ਤਾ ਬਚਾਉਣ ਲਈ ਝੁਕਣਾ ਪਵੇ ਤਾਂ ਝੁਕ ਜਾਓ, ਪਰ ਜੇਕਰ ਹਰ ਵਾਰੀ ਤੁਹਾਨੂੰ ਆਪ ਨੂੰ ਹੀ ਝੁਕਣਾ ਪਵੇ ਤਾਂ ਰੁਕ ਜਾਓ।
ਭੁਪਿੰਦਰ ਜੀ, ਕੁਝ ਰਿਸ਼ਤੇ ਨਾ ਕਿਰਾਏ ਦੇ ਮਕਾਨ ਵਰਗੇ ਹੁੰਦੇ ਆ, ਜਿੰਨਾ ਮਰਜ਼ੀ ਉਹਨਾਂ ਨੂੰ ਦਿਲ ਲਾ ਕੇ ਸਜਾ ਲਓ, ਕਦੇ ਆਪਣੇ ਬਣਦੇ ਹੀ ਨਹੀਂ ਹੈ।
ਕੀ ਤੁਹਾਡਾ ਵੀ ਕਦੇ ਅਜਿਹੇ ਰਿਸ਼ਤੇਦਾਰ ਨਾਲ ਵਾਹ ਪਿਆ ਜਿਹਨੇ ਤੁਹਾਡੀ ਮਦਦ ਕਰਨ ਦੀ ਬਜਾਏ ਤੁਹਾਨੂੰ ਗੱਲਾਂ ਹੀ ਸੁਣਾਈਆਂ ਹੋਣ? ਕਮੈਂਟਸ ਕਰਕੇ ਜ਼ਰੂਰ ਦੱਸਿਓ।